ਕੀ ਕੀ ਜਿਹੜੇ ਮੁੱਦੇ ਲੈ ਕੇ ਤੁਸੀਂ ਚੋਣ ਮੈਦਾਨ ਦੇ ਵਿੱਚ ਉਤਰੇ ਹੋ?
ਜੇ ਪ੍ਰੈਕਟੀਕਲ ਰੂਪ ਵਿੱਚ ਕੰਮ ਕੀਤਾ ਜਾਵੇ ਤਾਂ punjab ਦੇ ਵਿੱਚ ਮੁੱਦੇ ਹੀ ਮੁੱਦੇ ਹਨ।
ਦੀ ਪ੍ਰੋਫੈਸਰ ਸਾਧੂ ਸਿੰਘ ਨੇ ਪਿਛਲੇ ਪੰਜ ਸਾਲਾਂ ਦੇ ਵਿੱਚ ਲੋਕਾਂ ਦੀਆਂ ਆਸਾਂ ਤੇ ਕਿੰਨਾ ਕੁ ਖਰੇ ਉਤਰੇ?
ਕਿ ਕਿਸੇ ਵੀ ਲੀਡਰ ਨੇ ਕਦੇ ਵੀ ਕੋਈ ਆਪਣਾ ਕੀਤਾ ਵਾਅਦਾ ਨਹੀਂ ਨਿਭਾਇਆ ਸੀ ਤੇ ਉਹਨਾਂ ਦੀ ਭਰੋਸੇਯੋਗਤਾ ਖਤਮ ਹੋ ਗਈ ਸੀ।
ਜੇਕਰ ਗੱਲ ਕਰੀਏ ਆਪਾਂ ਤੁਹਾਡੇ ਪ੍ਰਧਾਨ ਦੀ, ਭਗਵੰਤ ਮਾਨ ਜੀ ਦੀ, ਉਹਨਾਂ ਦਾ ਕਹਿਣਾ ਹੈ ਕਿ ਪੱਚੀ ਕਰੋੜ ਦਾ ਜਿਹੜਾ ਵਿਆਜ ਸੀ, ਉਹਨਾਂ ਦਾ ਜਿਹੜਾ ਵਿਆਜ ਆ ਉਹ ਵੀ ਹਲਕੇ ਦੇ ਵਿੱਚ ਵੰਡਿਆ, ਤੇ ਆਪਣਾ ਜਿਹੜਾ ਵਿਆਜ ਹੈ ਉਹਦਾ ਤੁਸੀਂ ਕੀ ਕਹੋਗੇ?
ਇਹ ਸਾਰੇ ਮਸਲੇ ਰਮਸਾ ਰਾਸਾ ਦੇ ਟੀਚਰਾਂ ਨਾਲ ਕੀ ਹੋ ਰਿਹਾ, ਉਹਨਾਂ ਨੂੰ ਕੱਢਿਆ ਜਾ ਰਿਹਾ, ਇਹ ਸਾਰੇ ਮਸਲੇ ਮੈਂ ਪਾਰਲੀਮੈਂਟ ਦੇ ਵਿੱਚ ਦੁਬਾਰਾ ਲੈ ਕੇ ਜਾਊਂਗਾ।
ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਮੁੱਦਾ ਜਿਹੜਾ ਪੂਰਾ ਪੱਕ ਚੁੱਕਾ ਹੈ। ਇਸ ਟਾਈਮ ਜਿਹੜਾ ਹੈਗਾ ਚੋਣ ਪ੍ਰਚਾਰ ਪੂਰੇ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ ਹੈ। ਜੇਕਰ ਗੱਲ ਕਰੀਏ ਫਰੀਦਕੋਟ ਦੀ ਤਾਂ ਫਰੀਦਕੋਟ ਵਿੱਚ ਤਕਰੀਬਨ ਸਾਰੀਆਂ ਹੀ ਸਿਆਸੀ ਪਾਰਟੀਆਂ ਨੇ ਆਪੋ ਆਪਣੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਹਨ, ਜਿਸ ਵਿੱਚ ਆਮ ਆਦਮੀ ਪਾਰਟੀ ਨੇ ਸਭ ਤੋਂ ਪਹਿਲਾਂ ਆਪਣੇ ਉਮੀਦਵਾਰ ਦਾ ਐਲਾਨ ਕਰ ਦਿੱਤਾ ਸੀਗਾ। ਅੱਜ ਅਸੀਂ ਗੱਲ ਕਰ ਰਹੇ ਹਾਂ ਪਿਛਲੀ ਲੋਕ ਸਭਾ ਚੋਣ ਦੇ ਵਿੱਚ ਸਭ ਤੋਂ ਵੱਧ ਵੋਟਾਂ ਲੈ ਕੇ ਜਿੱਤਣ ਵਾਲਿਆਂ ਵਿੱਚ ਦੂਜੇ ਨੰਬਰ ਤੇ ਲੀਡ ਲੈਣ ਵਾਲੇ ਪ੍ਰੋਫੈਸਰ ਸਾਧੂ ਸਿੰਘ ਨਾਲ। ਪ੍ਰੋਫੈਸਰ ਸਾਧੂ ਸਿੰਘ ਤੋਂ ਜਾਣਦੇ ਹਾਂ ਕਿ ਇਸ ਵਾਰ ਉਹ ਕੀ ਕੀ ਮੁੱਦੇ ਲੈ ਕੇ ਚੱਲੇ ਹੈ, ਕੀ ਉਹਨਾਂ ਦਾ ਪਾਰਟੀ ਦਾ ਮਨੋਰਥ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਸਤਿ
ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਮੈਂ D five channel Punjabi ਦਾ ਬਹੁਤ ਧੰਨਵਾਦੀ ਹਾਂ ਕਿ ਮੈਨੂੰ ਮੇਰੇ ਲੋਕਾਂ ਦੇ ਰੂਬਰੂ ਕਰ ਰਹੇ ਨੇ।
ਪ੍ਰੋਫੈਸਰ ਸਾਹਿਬ, ਗੱਲ ਕਰਾਂਗੇ ਸਭ ਤੋਂ ਪਹਿਲਾਂ ਕਿ ਇਸ ਵਾਰ ਕੀ ਕੀ ਜਿਹੜੇ ਮੁੱਦੇ ਲੈ ਕੇ ਤੁਸੀਂ ਚੋਣ ਮੈਦਾਨ ਦੇ ਵਿੱਚ ਉਤਰੇ ਹੋ?
ਜੇ ਪ੍ਰੈਕਟੀਕਲ ਰੂਪ ਵਿੱਚ ਕੰਮ ਕੀਤਾ ਜਾਵੇ ਤਾਂ punjab ਦੇ ਵਿੱਚ ਮੁੱਦੇ ਹੀ ਮੁੱਦੇ ਹਨ। Punjab ਦੀ ਕਿਰਸਾਣੀ ਦਾ ਬੁਰਾ ਹਾਲ ਹੈ, Punjab ਦੀ ਸਨਅਤ ਜਿਹੜੀ ਇੱਥੋਂ ਨਿਕਲ ਰਹੀ ਹੈ, Punjab ਦੇ ਦਲਿਤ ਲੋਕ, ਮਜ਼ਦੂਰ ਲੋਕ ਨੇ ਜਿਹੜੇ, ਉਹਨਾਂ ਦਾ ਬਹੁਤ ਬੁਰਾ ਹਾਲ ਹੈ। ਐਜੂਕੇਸ਼ਨ punjab ਵਿੱਚ ਬਿਲਕੁਲ ਨਿਘਾਰ ਵੱਲੀ ਜਾ ਚੁੱਕੀ ਹੈ। ਸਕੂਲਾਂ ਵਿੱਚ ਅਧਿਆਪਕ ਨਹੀਂ, ਜਿਹੜੇ ਅਧਿਆਪਕ ਹਨ ਉਹਨਾਂ ਅਧਿਆਪਕਾਂ ਦੀਆਂ ਤਨਖਾਹਾਂ ਕੱਟ ਦਿੱਤੀਆਂ ਗਈਆਂ ਔਰ ਦੂਰ ਦੂਰ ਤੱਕ ਉਹਨਾਂ ਦੀਆਂ ਬਦਲੀਆਂ ਕੀਤੀਆਂ ਜਾ ਰਹੀਆਂ।
ਇੱਥੋਂ ਪਤਾ ਲੱਗਦਾ ਹੈ ਕਿ punjab ਸਰਕਾਰ ਨੇ ਲੋਕ ਹਿੱਤਾਂ ਵਿੱਚ ਕੋਈ ਵੀ ਨੀਤੀ ਨਹੀਂ ਅਪਣਾਈ। ਇਹ ਸਾਰੇ ਮੁੱਦੇ ਨੇ ਜਿਹੜੇ ਇਹ ਇਸ ਵਾਰ ਲੋਕ ਸਭਾ ਦੀ ਇਲੈਕਸ਼ਨ ਦਾ ਇੱਕ ਮਸਲਾ, ਇੱਕ ਇਸ਼ੂ ਬਣਨਗੇ ਔਰ ਬਣਨੇ ਵੀ ਚਾਹੀਦੇ ਨੇ, ਕਿਉਂਕਿ ਲੋਕ ਚਾਹੁੰਦੇ ਨੇ ਕਿ ਵਿਕਾਸ ਹੋਵੇ। ਬੈਕਵਰਡਨੈਸ ਇੰਨੀ ਆ ਚੁੱਕੀ ਹੈ ਕਿ ਬੱਚੇ ਪੜ੍ਹ ਨਹੀਂ ਰਹੇ। ਜੇ ਬੱਚੇ ਨਹੀਂ ਪੜ੍ਹਨਗੇ ਤਾਂ ਅੱਗੇ ਜਾ ਕੇ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲੇਗਾ। ਅਤੇ punjab ਸਰਕਾਰ ਨੇ ਜਿਹੜੇ ਵਾਅਦੇ ਕੀਤੇ ਸੀ ਵੀ ਅਸੀਂ ਰੁਜ਼ਗਾਰ ਵੀ ਦਿਆਂਗੇ, ਅਸੀਂ ਨਸ਼ੇ ਵੀ ਖਤਮ ਕਰਾਂਗੇ, ਅਸੀਂ ਐਜੂਕੇਸ਼ਨ ਜਿਹੜੀ ਹੈ ਉਹਨੂੰ ਇੰਪਰੂਵ ਕਰਾਂਗੇ, ਅਸੀਂ ਅੱਜ ਕੱਲ੍ਹ ਦੇ ਮਾਹੌਲ ਦੇ ਮੁਤਾਬਕ ਜਿਹੜੇ ਨੌਜਵਾਨ ਹੈ ਉਹਨਾਂ ਨੂੰ ਸਮਾਰਟਫੋਨ ਦਿਆਂਗੇ, ਘਰ ਬਣਾ ਕੇ ਦਿਆਂਗੇ, ਇਹ ਕੋਈ ਵੀ ਮਸਲਾ ਜਿਹੜਾ punjab ਸਰਕਾਰ ਨੇ ਹੱਲ ਨਹੀਂ ਕੀਤਾ। ਇੱਥੋਂ ਪਤਾ ਲੱਗਦਾ ਹੈ ਕਿ punjab ਸਰਕਾਰ ਜਿਹੜੀ ਕਾਂਗਰਸ ਦੀ ਸਰਪ੍ਰਸਤੀ ਅਧੀਨ ਚੱਲ ਰਹੀ ਹੈ, ਇਹਨੇ ਤਾਂ ਬਿਲਕੁਲ ਹੀ ਅੱਗੇ punjab ਦੇ ਵਿਕਾਸ ਦਾ ਕੋਈ ਸਕੋਪ ਨਹੀਂ ਰਹਿਣ ਦਿੱਤਾ। ਪਰ ਇਦੋਂ ਪਹਿਲਾਂ ਜਿਹੜੀ ਅਕਾਲੀ ਸਰਕਾਰ ਰਹੀ ਹੈ ਇੰਨੀ ਦੇਰ, ਉਹ ਸਰਕਾਰ ਨੇ ਨਸ਼ਿਆਂ ਦੇ ਵਪਾਰ ਵਿੱਚ ਪਾ ਕੇ ਆਪਦੇ ਮੁੱਖ ਬੰਦੇ ਸੀ ਜਿਹੜੇ, ਆਪਦੇ ਮੁੱਖ ਅਧਿਕਾਰੀ ਸੀ, ਉਹਨਾਂ ਨੂੰ punjab ਦੇ ਵਿੱਚ ਨਸ਼ੇ ਵੇਚਣ ਵਾਸਤੇ ਇਸ ਤਰ੍ਹਾਂ ਲਾ ਦਿੱਤਾ ਕਿ ਨੌਜਵਾਨੀ punjab ਦੀ, punjab ਦੇ ਜਿਹੜੇ ਲੋਕ ਸਨ ਉਹ ਨਸ਼ਿਆਂ ਦੇ ਦੀ ਗਲੇਫ ਵਿੱਚ ਆ ਕੇ ਬੁਰਾ ਹਾਲ ਹੋ ਗਿਆ, ਪਰਿਵਾਰਾਂ ਦੇ ਪਰਿਵਾਰ ਤਬਾਹ ਹੋ ਗਏ, ਨੌਜਵਾਨ ਜਿਹੜੇ ਆ ਖਤਮ ਹੋ ਗਏ। ਇਹ ਗੱਲਾਂ ਸਾਰੀਆਂ ਜਿਹੜੀਆਂ ਨਾ ਇਹ punjab ਦੇ ਮੁੱਦੇ ਨੇ, ਇਹ ਉਠਾਏ ਜਾਣਗੇ ਇਸ ਇਲੈਕਸ਼ਨ ਦੇ ਵਿੱਚ। ਲੋਕ ਪੁੱਛਣਗੇ ਵੀ ਇਹ ਕੀ ਕੁਛ ਹੈ ਪਹਿਲੀਆਂ ਸਰਕਾਰਾਂ ਨੇ ਕੀਤਾ ਜਾਂ ਨਹੀਂ ਕੀਤਾ।
ਅ, ਜੇਕਰ ਗੱਲ ਕਰੀਏ ਪ੍ਰੋਫੈਸਰ ਸਾਧੂ ਸਿੰਘ ਦੀ, ਪ੍ਰੋਫੈਸਰ ਸਾਧੂ ਸਿੰਘ ਨੇ ਪਿਛਲੇ ਪੰਜ ਸਾਲਾਂ ਦੇ ਵਿੱਚ ਅ, ਲੋਕਾਂ ਦੀਆਂ ਆਸਾਂ ਤੇ ਕਿੰਨਾ ਕੁ ਖਰੇ ਉਤਰੇ?
ਦੇਖੋ ਜੀ, ਲੋਕ ਬਹੁਤ ਨਿਰਾਸ਼ ਹੋ ਚੁੱਕੇ ਸੀ ਲੀਡਰਾਂ ਤੋਂ ਕਿ ਕਿਸੇ ਵੀ ਲੀਡਰ ਨੇ ਕਦੇ ਵੀ ਕੋਈ ਆਪਣਾ ਕੀਤਾ ਵਾਅਦਾ ਨਹੀਂ ਨਿਭਾਇਆ ਸੀ ਅਤੇ ਉਹਨਾਂ ਦੀ ਭਰੋਸੇਯੋਗਤਾ ਖਤਮ ਹੋ ਗਈ ਸੀ। ਅਸੀਂ ਵਿਸ਼ੇਸ਼ ਕਰਕੇ ਮੈਂ ਅਤੇ ਭਗਵੰਤ ਮਾਨ ਨੇ ਪਹਿਲਾਂ ਇਹ ਸੋਚਿਆ ਕਿ ਲੋਕਾਂ ਦੀ ਭਰੋਸੇਯੋਗਤਾ ਇਹ ਜਿੱਤਣੀ ਚਾਹੀਦੀ ਹੈ। ਜਿਹੜਾ ਐਮ ਪੀ ਨੂੰ ਪੈਸਾ ਐਮ ਪੀ ਲੈਡ ਦਾ ਮਿਲਦਾ ਹੈ, ਉਹ ਥੋੜ੍ਹਾ ਪੈਸਾ ਹੁੰਦਾ, ਬਹੁਤਾ ਨਹੀਂ। ਇੱਕ ਸਾਲ ਦੇ ਵਿੱਚ ਪੰਜ ਕਰੋੜ ਰੁਪਇਆ ਮਿਲਦਾ, ਪੰਜਾਂ ਸਾਲਾਂ ਵਿੱਚ ਪੱਚੀ ਕਰੋੜ ਰੁਪਇਆ ਮਿਲਦਾ। ਤਾਂ ਉਹ ਪੈਸਾ ਪਹਿਲਾਂ ਲੋਕਾਂ ਵਿੱਚ ਪੱਚੀ ਕਰੋੜ ਅਸੀਂ ਇਸ ਤਰ੍ਹਾਂ ਵੰਡਿਆ ਕਿ ਪਿੰਡ ਪਿੰਡ ਵਿੱਚ, ਸਕੂਲ ਸਕੂਲ ਵਿੱਚ ਲੋਕਾਂ ਦੀ ਲੋੜ ਮੁਤਾਬਕ ਲੋਕਾਂ ਨੂੰ ਪੁੱਛ ਕੇ ਅਤੇ ਪੰਚਾਇਤਾਂ ਨੂੰ ਪੁੱਛ ਕੇ ਬਿਨਾਂ ਕਿਸੇ ਵਿਤਕਰੇ ਦੇ ਉਹ ਪੈਸਾ ਸਾਰਾ ਅਸੀਂ ਵੰਡਿਆ।
ਇਹਦੇ ਨਾਲ ਲੋਕਾਂ ਨੂੰ ਪਤਾ ਲੱਗਿਆ ਕਿ ਹੁਣ ਤੱਕ ਦੇ ਜਿਹੜੇ ਪਹਿਲਾਂ ਪੰਦਰਾਂ ਐਮਪੀ ਆ ਚੁੱਕੇ ਸੀ, ਉਹ ਕਿਸੇ ਵੀ ਐਮਪੀ ਨੇ ਇਸ ਤਰ੍ਹਾਂ ਐਮਪੀ ਲੈਡ ਦਾ ਪੈਸਾ ਨਹੀਂ ਵੰਡਿਆ, ਤੇ ਇਹ ਇਸ ਕੰਸਟੀਚੁਐਂਸੀ ਦੇ ਵਿੱਚ ਮੈਂ ਕਲੇਮ ਕਰ ਸਕਦਾ ਕਿ ਮੈਂ ਪਹਿਲਾ ਐਮਪੀ ਹਾਂ ਜਿਸ ਨੇ ਪੱਚੀ ਕਰੋੜ ਦਾ ਪੱਚੀ ਕਰੋੜ ਰੁਪਈਆ ਵੰਡਿਆ। ਢਾਈ ਕਰੋੜ ਦੀ ਕਿਸ਼ਤ ਰੁਕੀ ਵੀ ਹੈ, ਪਰ ਉਹਦੇ ਵਿੱਚ ਵੀ ਸਾਰੇ ਪੈਸੇ ਜਿਹੜੇ ਸੀ ਮੈਂ ਵੰਡ ਦਿੱਤੇ ਨੇ। ਇਸ ਤੋਂ ਬਿਨਾਂ ਮੈਂ ਡੇਢ ਕਰੋੜ ਦੇ ਲਗਭਗ ਕੈਂਸਰ ਦੇ ਪੇਸ਼ੈਂਟਸ ਨੂੰ ਪ੍ਰਧਾਨ ਮੰਤਰੀ ਦੇ ਰਿਲੀਫ ਫੰਡ ਦੇ ਵਿੱਚੋਂ ਪੈਸਾ ਦਵਾ ਕੇ ਜਿਹੜਾ ਹੈ ਉਹ ਵੰਡਿਆ। ਇਹ ਤੋਂ ਬਿਨਾਂ ਇੱਕ ਪਿੰਡ ਫਤਿਹਗੜ੍ਹ ਕੋਰੋਟਾਣਾ ਮੈਂ ਗੋਦ ਲਿਆ, ਮੋਦੀ ਸਰਕਾਰ ਦੀ ਪਾਲਿਸੀ ਸੀ। ਉਸ ਪਿੰਡ ਲਈ ਲਗਭਗ ਇੱਕ ਕਰੋੜ ਉਨਾਹਠ ਲੱਖ ਰੁਪਈਆ ਕੇਂਦਰ ਦੀ ਸਰਕਾਰ ਤੋਂ ਮਨਜ਼ੂਰ ਕਰਵਾ ਕੇ ਉਸ ਪਿੰਡ ਦੀ ਡਿਵੈਲਪਮੈਂਟ ਵਾਸਤੇ ਵੀ ਲਿਆਂਦਾ। ਇਹ ਤੋਂ ਬਿਨਾਂ ਮੈਂ ਇਸ ਇਲਾਕੇ ਦੇ ਲੋਕ, ਨੌਜਵਾਨ ਵਿਸ਼ੇਸ਼ ਕਰਕੇ ਬਾਹਰ ਜਾਣ ਦੇ ਇੱਛੁਕ ਸੀ ਜਿਹੜੇ, ਉਹ ਜਲੰਧਰ ਜਾਂ ਅੰਮ੍ਰਿਤਸਰ ਵਿੱਚ ਜਾ ਕੇ ਆਪਦਾ ਪਾਸਪੋਰਟ ਬਣਾਉਂਦੇ ਸੀ। ਕਈ ਵਾਰੀ ਗਲਤ ਏਜੰਟਸ ਜਿਹੜੇ ਸੀ ਉਹਨਾਂ ਦੇ ਉਹ ਲਪੇਟ ਵਿੱਚ ਵੀ ਆ ਜਾਂਦੇ ਸੀ। ਮੈਂ ਮੋਗਾ ਵਿਖੇ ਰੀਜਨਲ ਪਾਸਪੋਰਟ ਦਫ਼ਤਰ ਖੁਲਵਾਇਆ ਤੇ ਇੱਕ ਰੀਜਨਲ ਪਾਸਪੋਰਟ ਦਫ਼ਤਰ ਜਿਹੜਾ ਹੈ ਉਹ ਫਰੀਦਕੋਟ ਵਿੱਚ ਖੁਲਵਾਉਣ ਲਈ ਐਪਲੀਕੇਸ਼ਨ ਦਿੱਤੀ ਹੋਈ ਹੈ, ਰਿਕਮੈਂਡੇਸ਼ਨ ਕੀਤੀ ਹੋਈ ਹੈ, ਜਿਹੜਾ ਕਿ ਖੁੱਲ੍ਹੇਗਾ, ਕਿਉਂਕਿ ਸਰਕਾਰ ਦੀ ਪਾਲਿਸੀ ਮੁਤਾਬਕ ਜਿੱਥੇ ਐਮਪੀ ਰਿਕਮੈਂਡ ਕਰਦਾ ਉੱਥੇ ਉਹ ਖੁੱਲ੍ਹਣਾ ਚਾਹੀਦਾ।
ਜੇਕਰ ਗੱਲ ਕਰੀਏ ਆਪਾਂ ਤੁਹਾਡੇ ਪ੍ਰਧਾਨ ਦੀ, ਭਗਵੰਤ ਮਾਨ ਜੀ ਦੀ, ਉਹਨਾਂ ਦਾ ਕਹਿਣਾ ਹੈ ਕਿ ਪੱਚੀ ਕਰੋੜ ਦਾ ਜਿਹੜਾ ਵਿਆਜ ਸੀ, ਉਹਨਾਂ ਦਾ ਜਿਹੜਾ ਵਿਆਜ ਆ ਉਹ ਵੀ ਹਲਕੇ ਦੇ ਵਿੱਚ ਵੰਡਿਆ, ਤੇ ਆਪਣਾ ਜਿਹੜਾ ਵਿਆਜ ਹੈ ਉਹਦਾ ਤੁਸੀਂ ਕੀ ਕਹੋਗੇ?
ਦੇਖੋ, ਪੱਚੀ ਕਰੋੜ ਦੇ ਉੱਤੇ ਵਿਆਜ ਨਹੀਂ ਪੈਂਦਾ। ਜਿੱਥੇ ਕਿਤੇ ਪੈਸਾ ਕੋਈ ਕਿਸੇ ਪੰਚਾਇਤ ਨੂੰ ਜਾਂ ਕਿਸੇ ਏਜੰਸੀ ਨੂੰ ਇਸ਼ੂ ਹੋ ਗਿਆ ਔਰ ਉਹਨੇ ਨਹੀਂ ਲਾਇਆ, ਤਾਂ ਉਹ ਜਦੋਂ ਉਹ ਤੋਂ ਵਾਪਸ ਲਿਆ ਜਾਂਦਾ, ਉਦੋਂ ਜਿੰਨੀ ਦੇਰ ਉਹਨਾਂ ਨੇ ਉਹ ਪੈਸਾ ਰੱਖਿਆ ਉਹਦਾ ਵਿਆਜ ਨਾਲ ਲਿਆ ਜਾਂਦਾ। ਅਸੀਂ ਜਿੱਥੇ ਕਿਤੇ ਪੈਸਾ ਦਿੱਤਾ ਸੀ ਤੇ ਜਿਨ੍ਹਾਂ ਨੇ ਵਾਪਸ ਕੀਤਾ ਉਹਦਾ ਵਿਆਜ ਨਾਲ ਆਇਆ, ਉਹ ਵੀ ਉਹਦੇ 'ਚ ਸ਼ਾਮਲ ਹੋਇਆ। ਸੋ ਇਸ ਕਰਕੇ ਉਹ ਬਿਲਕੁਲ ਉਸੇ ਤਰ੍ਹਾਂ ਹੀ ਚੱਲਦਾ ਜੋ ਅੰਕੜਾ ਵਿਭਾਗ ਦੇ ਜਾਂ ਐਮਪੀ ਲੈਡ ਦੀਆਂ ਜਿਹੜੀਆਂ ਅਥਾਰਟੀਜ਼ ਨੇ ਉਹਨਾਂ ਵੱਲੋਂ ਜੋ ਰੂਲਸ ਨੇ, ਉਹਨਾਂ ਰੂਲਸ ਦੇ ਮੁਤਾਬਕ ਹੀ ਵੰਡਿਆ ਜਾਂਦਾ। ਉਹ ਕੋਈ ਮੈਂ ਵੱਖਰੇ ਰੂਲ ਨਹੀਂ ਬਣਾਉਣੇ ਸੀ।
ਪ੍ਰੋਫੈਸਰ ਸਾਹਿਬ, ਜੇ ਆਪਾਂ ਗੱਲ ਕਰੀਏ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਦਾਂ ਦੀ, ਦੋ ਹਜ਼ਾਰ ਚੌਦਾਂ ਦੇ ਵਿੱਚ ਇੱਕ ਬੜੀ ਵੱਡੀ ਲਹਿਰ ਸੀ ਆਮ ਆਦਮੀ ਪਾਰਟੀ ਦੇ ਪ੍ਰਤੀ। ਆ ਤਕਰੀਬਨ ਜਿਹੜੀਆਂ ਦੂਜੀਆਂ ਪਾਰਟੀਆਂ ਦੇ ਜਿਹੜੇ ਵਰਕਰ ਜਾਂ ਲੋਕ ਸੀਗੇ, ਉਹਨਾਂ ਦਾ ਵੀ ਇਹੀ ਕਹਿਣਾ ਸੀਗਾ ਵੀ ਅਸੀਂ ਹੋਰ ਕਿਸੇ ਪਾਰਟੀ ਨੂੰ ਪਾਉਣੀ, ਜਿਵੇਂ ਹੁਣ ਨੋਟਾਂ ਦੀ ਗੱਲ ਕਰਦੇ ਵੀ ਅਸੀਂ ਤਾਂ ਨੋਟਾਂ ਨੂੰ ਪਾ ਦਾਂਗੇ, ਉਸ ਸਮੇਂ ਲੋਕ ਕਹਿੰਦੇ ਸੀ ਵੀ ਅਸੀਂ ਤਾਂ ਆਮ ਆਦਮੀ ਪਾਰਟੀ ਨੂੰ ਵੋਟ ਪਾ ਦਾਂਗੇ। ਇਸ ਵਾਰ ਕਿੱਥੇ ਖੜੀ ਆਮ ਆਦਮੀ ਪਾਰਟੀ?
ਦੇਖੋ ਜੀ, ਉਦੋਂ ਜਿਹੜੀ ਲਹਿਰ ਸੀ, ਉਸ ਲਹਿਰ ਦੇ ਅਧੀਨ punjab ਦੇ ਵਿੱਚ ਇੱਕ ਤਰ੍ਹਾਂ ਦੀ ਦੀ ਕ੍ਰਾਂਤੀ ਵਾਲਾ ਜਿਹੜਾ ਮਾਹੌਲ ਬਣਿਆ ਸੀ ਔਰ ਲੋਕਾਂ ਨੇ ਅਕਾਲੀ ਪਾਰਟੀ, ਬੀਜੇਪੀ ਪਾਰਟੀ ਤੇ ਕਾਂਗਰਸ ਪਾਰਟੀ, ਇਹਨਾਂ ਸਾਰੀਆਂ ਜਿਹੜੀਆਂ ਰਵਾਇਤੀ ਪਾਰਟੀਆਂ, ਇਹਨਾਂ ਨੂੰ ਪਾਸੇ ਕਰਨ ਵਾਸਤੇ ਇੱਕ ਲੋਕ ਲਹਿਰ ਬਣੀ ਸੀ। ਉਸ ਤੋਂ ਬਾਅਦ ਕਾਂਗਰਸ ਵੀ ਆਈ, ਅਕਾਲੀਆਂ ਨੇ ਵੀ ਪਹਿਲਾਂ ਜਿਹੜਾ ਕੰਮ ਕੀਤਾ ਸੀ ਉਹਦੇ ਖਿਲਾਫ ਵੀ ਲੋਕ ਬਣੇ, ਪਰ ਉਹਦਾ ਬਦਲ ਕਿਸੇ ਹੋਰ ਪਾਰਟੀ ਨੇ ਨਹੀਂ ਦਿੱਤਾ, ਆਮ ਆਦਮੀ ਪਾਰਟੀ ਨੇ ਦਿੱਤਾ। ਆਮ ਆਦਮੀ ਪਾਰਟੀ ਨੇ ਦਿੱਲੀ ਦੇ ਵਿੱਚ ਸਤਾਰਾਂ ਵਿੱਚੋਂ ਸਤਾਹਠ ਸੀਟਾਂ ਜਿੱਤ ਕੇ ਇੱਕ ਉੱਥੇ ਸਰਕਾਰ ਕਾਇਮ ਕੀਤੀ, ਜਿਸ ਸਰਕਾਰ ਨੇ ਪ੍ਰੈਕਟੀਕਲ ਪਰਫਾਰਮੈਂਸ ਐਜੂਕੇਸ਼ਨ ਦੇ ਖੇਤਰ ਦੇ ਵਿੱਚ ਤੇ ਮੁੜ ਵਸੇਬਾ ਦੇ ਖੇਤਰ ਵਿੱਚ ਤੇ ਫਿਰ ਅਸੀਂ ਕਹਿ ਸਕਦੇ ਹਾਂ ਕਿ ਜਿਹੜੇ ਸਾਡੇ ਉੱਥੇ ਹੈਲਥ ਦੇ ਖੇਤਰ ਵਿੱਚ ਇਹ ਇਹ ਕੰਮ ਕਰਕੇ ਦਿਖਾਏ। ਇਹ ਕੰਮ ਕਰਨ ਦੇ ਨਾਲ ਆਮ ਆਦਮੀ ਪਾਰਟੀ ਬਾਰੇ ਜਿਹੜੀਆਂ ਕੋਈ ਗਲਤਫਹਿਮੀਆਂ ਹੋਈਆਂ ਸੀ ਕਿ ਇਹ ਨਵੀਂ ਪਾਰਟੀ ਹੈ, ਇਹ ਪਾਰਟੀ ਟੁੱਟ ਗਈ, ਇਹ ਪਾਰਟੀ punjab ਵਿੱਚ ਵੀ ਕਾਮਯਾਬ ਨਹੀਂ ਹੋ ਸਕੀ, ਉਹ ਹੁਣ ਖਤਮ ਹੋ ਗਈਆਂ। ਹੁਣ ਇੱਕੋ ਇੱਕ ਪਾਰਟੀ ਆਮ ਆਦਮੀ ਪਾਰਟੀ ਵਿਕਲਪ ਰਹਿ ਗਿਆ, ਜਿਸ ਨੂੰ ਲੋਕ ਐਕਸੈਪਟ ਕਰ ਚੁੱਕੇ ਹੈ ਔਰ ਇਹਨਾਂ ਆਉਣ ਵਾਲੀਆਂ ਜਿਹੜੀਆਂ ਇਲੈਕਸ਼ਨਸ ਨੇ ਇਹਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਜਿਹੜੇ, ਲੋਕ ਉਹਨਾਂ ਨੂੰ ਤਰਜੀਹ ਦੇਣਗੇ, ਬਾਕੀ ਪਾਰਟੀਆਂ ਜਿਹੜੀਆਂ ਉਹਨਾਂ ਨੂੰ ਤਰਜੀਹ ਨਹੀਂ ਦੇਣਗੇ। ਪਰ ਕਿਉਂਕਿ ਕੈਂਡੀਡੇਟ ਬਹੁਤ ਖੜ੍ਹੇ ਹੁੰਦੇ ਨੇ, ਥੋੜ੍ਹਾ ਬਹੁਤਾ ਵੋਟ ਬੈਂਕ ਦਾ ਫਰਕ ਜ਼ਰੂਰ ਪੈ ਸਕਦਾ।
ਜੇਕਰ ਆਪਾਂ ਫਰੀਦਕੋਟ ਦੀ ਗੱਲ ਕਰ ਲਈਏ, ਫਰੀਦਕੋਟ ਜਿਵੇਂ ਮੰਨ ਲਓ ਵੀ ਉਹ ਨਵੀਂ ਪਾਰਟੀ ਆਈ ਹੈ punjab ਏਕਤਾ ਪਾਰਟੀ। punjab ਏਕਤਾ ਪਾਰਟੀ ਇੱਕ ਆਮ ਆਦਮੀ ਪਾਰਟੀ ਦਾ ਹਿੱਸਾ ਹੈ। ਉਹੀ ਕੈਂਡੀਡੇਟ, ਉਹੀ ਉਮੀਦਵਾਰ, ਉਹੀ ਜਿਹੜੇ ਹੈਗੇ ਆ ਤੁਹਾਡੇ ਐਮ ਐਲ ਏ ਵੀ ਕੁਝ ਉੱਧਰ ਗਏ ਆ। ਜੇਕਰ ਫਰੀਦਕੋਟ ਦੀ ਗੱਲ ਕਰੀਏ, ਫਰੀਦਕੋਟ ਦੇ ਵਿੱਚ ਇੱਕ ਮੌਜੂਦਾ ਐਮ ਐਲ ਏ ਔਰ ਇੱਕ ਤੁਹਾਡੇ ਜੇ ਮੋਗੇ ਦੀ ਗੱਲ ਕਰੀਏ, ਉੱਥੇ ਗਰੋਵਰ ਜਿਹੜੇ ਇਕਵੰਜਾ ਹਜ਼ਾਰ ਦੇ ਕਰੀਬ ਕਰੀਬ ਜਿਹੜੀ ਵੋਟ ਲੈ ਕੇ ਉਸ ਟਾਈਮ ਵੋਟ ਲਈ ਸੀਗੀ, ਉਹ ਵੀ ਜਿਹੜੇ ਤੁਹਾਡੀ ਪਾਰਟੀ ਤੋਂ ਕਿਨਾਰਾ ਕਰ ਗਏ ਆ। ਇਸ ਇਹਨਾਂ ਲੋਕਾਂ ਦਾ ਵੀ ਤੁਹਾਨੂੰ ਵੱਡਾ ਹੀ ਜਿਹੜਾ ਪੱਧਰ 'ਤੇ ਨੁਕਸਾਨ ਹੋ ਜਾਊਗਾ।
ਨਹੀਂ, ਦੇਖੋ, ਆਮ ਆਦਮੀ ਪਾਰਟੀ ਦੇ ਵਿਰੋਧ ਵਿੱਚ ਜਿਹੜੀ ਇੱਕ ਨਵੀਂ ਪਾਰਟੀ ਬਣੀ ਹੈ, ਜਿਸ ਨੂੰ ਸਾਡੇ ਖਹਿਰਾ ਸਾਹਿਬ ਚਲਾ ਰਹੇ ਨੇ, ਉਹ ਪਾਰਟੀ ਪਾਰਟੀ ਨਹੀਂ, ਉਹਦੇ ਵਿੱਚ ਕੁਝ ਕੁਝ ਜੇ ਅਸੀਂ ਕਹਿ ਸਕਦੇ ਹਾਂ ਕਿ ਇੱਕ ਇੱਕ ਬੰਦਾ ਇੱਕ ਇੱਕ ਪਾਸਿਆਂ ਤੋਂ ਲੈ ਕੇ ਉਹਨੂੰ ਇੱਕ ਪਾਰਟੀ ਬਣਾਉਣ ਦਾ ਯਤਨ ਕੀਤਾ ਗਿਆ, ਪਰ ਉਹਦੇ ਪ੍ਰਮੁੱਖ ਮੁਖੀ ਜਿਹੜੇ ਨੇ ਉਹ ਖਹਿਰਾ ਸਾਹਿਬ ਹੀ ਨੇ, ਉਹ ਕੋਈ ਪਾਰਟੀ ਨਹੀਂ।
ਤੇ ਜੇ ਕੋਈ ਉਸ ਪਾਰਟ ਉਹਨਾਂ ਵੱਲੋਂ ਕੋਈ ਕੈਂਡੀਡੇਟ ਖੜ੍ਹਾ ਕੀਤਾ ਗਿਆ, ਉਹ ਕੈਂਡੀਡੇਟ ਕੋਈ ਲੋਕਾਂ ਦਾ ਕੈਂਡੀਡੇਟ ਨਹੀਂ, ਉਹ ਕੈਂਡੀਡੇਟ ਪਹਿਲਾਂ ਵੀ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਹੀ ਜਿੱਤਿਆ ਸੀ ਤੇ ਆਮ ਆਦਮੀ ਪਾਰਟੀ ਦੇ ਸਿੰਬਲ ਤੇ ਜਿੱਤਿਆ ਸੀ। ਲੋਕਾਂ ਨੇ ਉਸ ਇਲਾਕੇ 'ਚ ਉਹਦੀ ਮਦਦ ਕੀਤੀ ਸੀ, ਸਹਾਇਤਾ ਕੀਤੀ ਸੀ ਤੇ ਇਨ ਫੈਕਟ ਉਹ ਲੋਕਾਂ ਦੀ ਜਿਹੜੀ ਵਰਡਿਕਟ ਸੀ ਤੇ ਲੋਕਾਂ ਦੀ ਜਿਹੜੀ ਉਹਦੇ ਪ੍ਰਤੀ ਸਹਾਇਤਾ ਸੀ, ਸਹਿਯੋਗ ਸੀ, ਉਹਦੇ ਨਾਲ ਉਹ ਗੱਦਾਰੀ ਕਰਕੇ ਗਿਆ। ਤੇ ਇਸ ਵਾਰ ਲੋਕ ਉਸ ਤੋਂ ਜਵਾਬ ਮੰਗਣਗੇ, ਉਹਦਾ ਔਖਾ ਹੋ ਜਾਣਾ ਆਪਣੇ ਇਲਾਕੇ ਵਿੱਚ ਜਾ ਕੇ ਲੋਕਾਂ ਨੂੰ ਹਿਸਾਬ ਕਿਤਾਬ ਦੇਣਾ। ਦੇਖੋ, ਇੱਕ ਐਮਪੀ ਦਾ ਲੋਕਾਂ ਦੇ ਵਿੱਚ ਜਾਣਾ ਉਹ ਇੱਕ ਪ੍ਰੋਸੀਜਰ ਹੁੰਦਾ, ਇੱਕ ਢੰਗ ਹੁੰਦਾ। ਜਾਂ ਤਾਂ ਜਿੱਥੇ ਕੋਈ ਜਨਸਭਾ ਹੁੰਦੀ ਹੈ ਐਮਪੀ ਉੱਥੇ ਜਾਂਦਾ ਹੈ, ਜਾਂ ਜਿੱਥੇ ਐਮਪੀ ਨੂੰ ਬੁਲਾਇਆ ਜਾਂਦਾ ਹੈ ਐਮਪੀ ਉੱਥੇ ਜਾਂਦਾ ਹੈ। ਐਮਪੀ ਇਕੱਲੇ ਇਕੱਲੇ ਬੰਦੇ ਨੂੰ ਜਾ ਕੇ ਮਿਲ ਨਹੀਂ ਸਕਦਾ। ਤੇ ਪੁਰਾਣੀਆਂ ਜਿਹੜੀਆਂ ਪਾਰਟੀਆਂ ਉਹਨਾਂ ਨੇ ਇਸ ਢੰਗ ਨਾਲ ਆਪਦਾ ਸੈੱਟ ਕੀਤਾ ਹੋਇਆ ਹਿਸਾਬ ਕਿਤਾਬ ਕਿ ਉਹ ਲੋਕਾਂ ਦੇ ਵਿੱਚ ਵਿੱਚ ਦੀ ਨਿਕਲ ਜਾਂਦੇ ਨੇ, ਭੋਗਾਂ 'ਤੇ ਜਾ ਆਉਂਦੇ ਨੇ, ਲੋਕਾਂ ਦੇ ਵਿਆਹਾਂ 'ਤੇ ਜਾ ਆਉਂਦੇ ਨੇ ਤੇ ਲੋਕ ਸਮਝਦੇ ਨੇ ਵੀ ਪਤਾ ਨਹੀਂ ਇਹੀ ਐਮਪੀ ਦਾ ਜਿਹੜਾ ਮੇਲ ਹੈ ਤੇ ਸਹਿਯੋਗ ਹੈ ਸਾਡੇ ਨਾਲ। ਹਾਂ, ਮੇਰਾ ਖਿਆਲ ਆ ਵੀ ਮੈਂ ਫਰੀਦਕੋਟ ਦੇ ਵਿੱਚ ਬੜੀਆਂ ਜਨਸਭਾਵਾਂ ਵੀ ਕੀਤੀਆਂ, ਮੈਂ ਉੱਥੇ ਵੀ ਜਾਂਦਾ ਰਿਹਾ। ਫਰੀਦਕੋਟ ਦੇ ਵਿੱਚ ਜਿੱਥੇ ਕਿਤੇ ਮੈਨੂੰ ਬੁਲਾਇਆ ਗਿਆ, ਸਕੂਲਾਂ ਵਿੱਚ, ਕਾਲਜਾਂ ਵਿੱਚ, ਮੈਂ ਉੱਥੇ ਵੀ ਜਾਂਦਾ ਰਿਹਾ ਤੇ ਕੋਸ਼ਿਸ਼ ਕੀਤੀ ਹੈ ਕਿ ਜਿਹੜੀ ਉਹਨਾਂ ਦੀ ਡਿਮਾਂਡ ਹੈ ਉਹ ਵੀ ਮੈਂ ਪੂਰੀ ਕਰਦਾ ਰਿਹਾ। ਤੇ ਮੇਰੇ ਖਿਆਲ ਇਹ ਜਿਹੜੀ ਜਿਹੜਾ ਐਲੀਗੇਸ਼ਨ ਕਹਿ ਲਓ ਜਾਂ ਲੋਕਾਂ ਦੀ ਇਹ ਗਲਤਫਹਿਮੀ ਹੈ ਨਾ, ਇਹ ਇਹਦੇ 'ਚ ਕੋਈ ਬਹੁਤੀ ਬਹੁਤਾ ਸੱਚ ਨਹੀਂ ਗਾ।
ਪ੍ਰੋਫੈਸਰ ਸਾਹਿਬ, ਜੇ ਆਪਾਂ ਗੱਲ ਕਰੀਏ ਇੱਕ ਇਹ ਵੀ ਕਾਫੀ ਜਿਹੜਾ ਬਾ ਬਾਹਲੇ ਲੋਕਾਂ ਦੀ ਗੱਲ ਕਰੀਏ, ਆਮ ਲੋਕਾਂ ਦੀ ਗੱਲ ਨਹੀਂ ਕਰਦੇ, ਤੁਹਾਡੀ ਪਾਰਟੀ ਦੇ ਕੁਝ ਆਗੂ ਲੋਕ ਹੈ ਇਹ ਗੱਲ ਕਹਿੰਦੇ ਹੈ ਕਿ ਉਸ ਸਮੇਂ ਜਿਹੜਾ ਦੋ ਹਜ਼ਾਰ ਚੌਦਾਂ ਦੇ ਵਿੱਚ ਵਿਦੇਸ਼ਾਂ ਦੇ ਵਿੱਚੋਂ ਕਾਫੀ ਫੰਡ ਆਇਆ ਸੀਗਾ, ਪਰ ਪ੍ਰੋਫੈਸਰ ਸਾਧੂ ਸਿੰਘ ਨੇ ਕੋਈ ਹਿਸਾਬ ਕਿਤਾਬ ਨਹੀਂ ਦਿੱਤਾ ਗਾ।
ਦੇਖੋ, ਪਹਿਲੀ ਗੱਲ ਤਾਂ ਮੈਂ ਚਾਹਾਂਗਾ ਵੀ ਜਿਹੜਾ ਬੰਦਾ ਇਹ ਕਹਿ ਰਿਹਾ ਕਿ ਵਿਦੇਸ਼ਾਂ 'ਚੋਂ ਫੰਡ ਆਇਆ ਸੀ ਤੇ ਸਾਧੂ ਸਿੰਘ ਨੂੰ ਆਇਆ ਸੀ, ਵੀ ਉਹ ਬੰਦਾ ਮੇਰੇ ਨਾਲ ਆ ਕੇ ਹਿਸਾਬ ਕਿਤਾਬ ਕਰ ਲੇ, ਕਿਉਂਕਿ ਮੈਨੂੰ ਪਰਸਨਲੀ ਕੋਈ ਫੰਡ ਨਹੀਂ ਆਇਆ। ਜੇ ਫੰਡ ਆਉਂਦੇ ਸੀ ਤਾਂ ਉਹ ਲੋਕਾਂ ਨੂੰ ਉਹਨਾਂ ਦੇ ਜਿੱਥੇ ਕਿਤੇ ਉਹਨਾਂ ਦੇ ਖਰਚੇ ਹੁੰਦੇ ਸੀ ਉਹਨਾਂ ਨੂੰ ਦਿੱਤੇ ਜਾਂਦੇ ਸੀ। ਮੈਂ ਆਪਦੇ ਹੱਥੀਂ ਬਹੁਤ ਘੱਟ ਖਰਚਾ ਕੀਤਾ। ਜਿਹੜੇ ਲੋਕ ਜਾਂ ਅਧਿਕਾਰੀ ਮਦਦ ਕਰਦੇ ਸੀ, ਪੈਸੇ ਉਹਨਾਂ ਨੂੰ ਆਉਂਦੇ ਸੀ, ਉਹ ਵੀ ਇਨ ਕਾਈਂਡ ਜੋ ਕੁਛ ਕਰਨਾ ਸੀ ਉਹ ਕਰੀ ਜਾਂਦੇ ਸੀ। ਖਰਚਾ ਤਾਂ ਹੁੰਦਾ ਹੈ, ਇਲੈਕਸ਼ਨ ਦੇ ਉੱਤੇ ਖਰਚਾ ਹੁੰਦਾ ਹੈ, ਪਰ ਉਹ ਸਾਰਾ ਖਰਚਾ ਲੋਕਾਂ ਨੇ ਕੀਤਾ। ਲੋਕਾਂ ਨੇ ਪੈਸੇ ਇਕੱਠੇ ਵੀ ਕੀਤੇ ਨੇ, ਲੋਕਾਂ ਨੂੰ ਬਾਹਰੋਂ ਵੀ ਪੈਸੇ ਆਏ ਹੋਣਗੇ, ਸਾਰੀਆਂ ਪਾਰਟੀਆਂ ਨੂੰ ਬਾਹਰੋਂ ਵੀ ਆਉਂਦੇ ਨੇ।
ਸਾਰੀਆਂ ਪਾਰਟੀਆਂ ਨੂੰ ਬਾਹਰੋਂ ਫੰਡ ਆਉਂਦਾ, ਸਾਰੇ ਲਾਉਂਦੇ ਨੇ, ਪਰ ਉਹ ਫੰਡ ਮੇਰੇ ਕੋਲ ਨਹੀਂ ਆਇਆ ਕਿ ਜਿਹੜਾ ਮੈਂ ਕਹਾਂ ਵੀ ਉਹਦਾ ਹਿਸਾਬ ਕਿਤਾਬ ਦੇਣਾ। ਮੇਰੇ ਕੋਲੇ ਕੋਈ ਐਸਾ ਹਿਸਾਬ ਕਿਤਾਬ ਨਹੀਂ ਸੀ।
ਤੁਸੀਂ ਇੱਕ ਪਿੰਡ ਦੀ ਗੱਲ ਕੀਤੀ ਹੈ, ਪਿੰਡ ਅਡਾਪਟ ਕੀਤਾ ਸੀਗਾ, ਕਿੰਨੀ ਕੁ ਉਹਦੀ ਨੁਹਾਰ ਬਦਲੀ ਹੈ ਤੁਸੀਂ? ਪਰ ਜੇ ਗੱਲ ਆਪਾਂ ਪਿੰਡ ਦੇ ਲੋਕਾਂ ਦੀ ਕਰੀਏ, ਇਹ ਵੀ ਸਾਹਮਣੇ ਆ ਰਿਹਾ ਹੈ ਕਿ ਕੋਈ ਖਾਸ ਨਹੀਂ, ਉੱਥੇ ਦਾ ਉੱਥੇ ਹੀ ਪਿੰਡ ਖੜ੍ਹਾ ਹੈ।
ਉਹਦੇ 'ਚ ਮੈਨੂੰ punjab ਸਰਕਾਰ ਨਾਲ ਗਿਲਾ ਹੈ ਕਿ ਉਹ ਪਿੰਡ ਦੀ ਜਿਹੜੀ ਮਾਸਟਰ ਪਲਾਨ ਬਣਾਉਣੀ ਹੁੰਦੀ ਹੈ ਵਿਕਾਸ ਵਾਸਤੇ ਤੇ ਅੱਗੇ ਜਿਹੜਾ ਕੰਮ ਕਰਾਉਣਾ ਹੁੰਦਾ ਉਹ ਉਸ ਜ਼ਿਲ੍ਹੇ ਦੇ ਡੀਸੀ ਨੇ ਕਰਾਉਣਾ ਹੁੰਦਾ। ਪਰ ਮੋਗਾ ਦੇ ਇਸ ਪਿੰਡ ਨਾਲ ਸੰਬੰਧਿਤ ਪੰਜਾਂ ਸਾਲਾਂ ਵਿੱਚ ਛੇ ਡੀਸੀ ਬਦਲੇ ਗਏ। ਜਦੋਂ ਡੀਸੀ ਨੂੰ ਰਹਿਣ ਹੀ ਨਹੀਂ ਦੇਣਾ ਉੱਥੇ, ਕੰਮ ਹੀ ਨਹੀਂ ਕਰਨ ਦੇਣਾ, ਤਾਂ ਇਹਦਾ ਮਤਲਬ ਉਹ ਕੰਮ ਕਿਵੇਂ ਹੋਊਗਾ? ਫਿਰ ਵੀ ਜਿੱਥੇ ਕਿਤੇ ਜਿਸ ਡੀਸੀ ਨੂੰ ਮੌਕਾ ਮਿਲਿਆ ਉਹਨੇ ਉਹਨਾਂ ਕੰਮ ਕਰਵਾਇਆ ਤੇ ਉਹ ਕੰਮ ਹੋਇਆ, ਪਰ ਕੰਪਲੀਟ ਪੂਰਾ ਨਹੀਂ ਹੋਇਆ। ਤੇ ਇਸ ਇਹਦੇ ਲਈ ਮੈਂ ਜ਼ਿੰਮੇਵਾਰ punjab ਸਰਕਾਰ ਨੂੰ ਠਹਿਰਾਉਣਾ ਕਿ punjab ਸਰਕਾਰ ਜਿੱਥੇ ਕਿਤੇ ਕਿਸੇ ਵਿਰੋਧੀ ਪਾਰਟੀ ਦਾ ਜਾਂ ਵਿਰੋਧੀ ਕੋਈ ਐਮ ਪੀ ਹੈ ਜਿਹਦਾ ਕ੍ਰੈਡਿਟ ਉਹਨਾਂ ਨੂੰ ਨਹੀਂ ਜਾਂਦਾ, ਉਹ ਉਹ ਕੰਮ ਨੂੰ ਰੋਕਦੇ ਆ, ਉਹਦੇ 'ਚ ਵਿਘਨ ਪਾਉਂਦੇ ਨੇ। ਤੇ ਇਹੀ ਮੇਰੇ ਖਿਆਲ ਉੱਥੇ ਹੋਇਆ, ਫਤਿਹਗੜ੍ਹ ਘਰੋਟਾਣਾ ਵਿੱਚ ਵੀ ਇਹੀ ਕੰਮ ਹੋਇਆ।
ਇਹਦੇ 'ਚ ਕੋਈ ਸ਼ੱਕ ਨਹੀਂ ਗਾ ਕਿ ਪ੍ਰੋਫੈਸਰ ਸਾਹਿਬ ਸਿੰਘ ਇੱਕ ਭਲਾ ਮਾਨਸ ਤੇ ਬੜਾ ਨੇਕ ਇਨਸਾਨ ਹੈ, ਪਰ ਨੇਕ ਇਨਸਾਨ 'ਤੇ ਜਿਹੜੀਆਂ ਕਈ ਵਾਰੀ ਉਹਨਾਂ ਨੂੰ ਜਿਹੜਾ ਹੈਗਾ ਫਰੋਡ ਕਰਨ ਵਾਲੇ ਲੋਕ ਉਹਨਾਂ ਦੇ ਨਾਲ ਹੁੰਦੇ ਆ। ਤੁਹਾਡੇ ਨਾਲ ਵੀ ਇੱਕ ਪਿੱਛੇ ਸਮ ਪਿਛਲੇ ਸਮੇਂ ਦੇ ਵਿੱਚ ਹੋਇਆ ਸੀ, ਤੁਹਾਡੇ ਪੀਏ ਨੇ ਤੁਹਾਡੇ ਨਾਲ ਕੁਝ ਫਰੋਡ ਕੀਤਾ ਸੀਗਾ, ਉਹ ਗੱਲ ਕਿੱਥੋਂ ਤੱਕ ਖੜ੍ਹੀ ਹੈ?
ਉਹ ਪੁਰਾਣੀ ਗੱਲ ਸੀ, ਮੈਂ ਉਹਦੇ 'ਤੇ ਐਫ ਆਈ ਆਰ ਦਰਜ ਕਰਵਾਤੀ ਸੀ ਕਿਉਂਕਿ ਮੈਨੂੰ ਜੋ ਬੈਂਕ ਵਿੱਚ ਮੇਰਾ ਖਾਤਾ ਚੱਲਦਾ ਸੀ ਤੇ ਮੈਂ ਕਿਉਂਕਿ ਪੀਏ ਨੂੰ ਆਪਦਾ ਦਿੱਤਾ ਹੋਇਆ ਸੀ ਏ ਟੀ ਐਮ ਵਗੈਰਾ ਵੀ, ਆਪ ਤਾਂ ਮੈਂ ਹਰ ਥਾਂ 'ਤੇ ਜਾ ਨਹੀਂ ਸਕਦਾ, ਤੇ ਉਹ ਕੋਈ ਪਰਚੇਜ਼ ਕਰਦਾ ਰਿਹਾ ਉੱਥੋਂ ਤੇ ਉਹ ਪਰਚੇਜ਼ ਦੇ ਅਧੀਨ ਮਤਲਬ ਖਰਚਾ ਖੁਰਚਾ ਜਿਹੜਾ ਉਹਨੇ ਕੀਤਾ ਉਹ ਸਾਰਾ ਮੈਂ ਘਪਲਾ ਹੀ ਕਹਿ ਸਕਦੇ ਹਾਂ। ਪਰ ਮੈਂ ਉਹ ਉਹਦੇ ਐਫ ਆਈ ਆਰ ਦਰਜ ਕਰਵਾਤੀ ਸੀ, ਪਰ ਐਫ ਆਈ ਆਰ ਦੇ ਉੱਤੇ ਕੋਈ ਮੈਨੂੰ ਲੱਗਦਾ ਵੀ ਐਸਾ ਕੋਈ ਐਕਸ਼ਨ ਹੋਇਆ ਨਹੀਂ। ਤੇ ਪਰ ਉਹ ਜਿਹੜਾ ਮੁੰਡਾ ਸੀਗਾ ਉਹ punjab ਚੋਂ ਬਾਹਰ ਭੱਜ ਗਿਆ ਤੇ ਉਹ ਬਾਹਰ ਹੀ ਹੈ, ਵਾਪਸ ਨਹੀਂ ਆਇਆ ਮੁੜ ਕੇ। ਜਦੋਂ ਕਦੇ ਵਾਪਸ ਆਊਗਾ ਤਾਂ ਉਹਦੇ 'ਤੇ ਐਕਸ਼ਨ ਹੋਊਗਾ। ਉਹ ਮੇਰੇ ਖਿਆਲ ਪੀਓ ਪੀਓ ਡਿਕਲੇਅਰ ਕਰੇਗੀ ਹੈ ਜਿਹੜੀ ਹੈ ਕਚਹਿਰੀ ਜਾਂ ਕੋਰਟ ਜਾਂ ਜੋ ਵੀ ਪ੍ਰੋਸੀਜਰ ਹੈ ਉਹਦੇ ਮੁਤਾਬਕ ਉਹ ਪ੍ਰੋਕਲੇਮਡ ਆਫੈਂਡਰ।
ਇਹ ਇੱਕ ਗੱਲ ਹੋਰ ਹੈ ਜੀ, ਇਹ ਵੀ ਸਾਹਮਣੇ ਆਇਆ, ਜੇ ਗੱਲ ਕਰੀਏ ਤਾਂ ਤੁਹਾਡੇ ਇਸ ਲੋਕ ਸਭਾ ਹਲਕੇ ਦੇ ਇੱਕ M A M L A Baldev Singh ਹੈ, ਉਹਨਾਂ ਨੇ ਵੀ ਇਹ ਗਿਲਾ ਕੀਤਾ ਹੈ ਕਿ ਜਿਹੜੀ ਤੁਹਾਡੀ ਵਾਂਗਡੋਰ ਹੈ ਤੁਹਾਡੇ ਦੇ ਪੁੱਤਰ ਦੇ ਹੱਥ ਹੈ, ਤੁਹਾਡੇ ਜਿਹੜੀ ਹੈਗੀ ਹੈ ਕੋਈ ਕੋਈ ਵੀ ਤੁਸੀਂ ਆਪਦੇ ਉਹਨਾਂ 'ਤੇ ਕਹਿਣੇ ਤੋਂ ਬਗੈਰ ਕੋਈ ਗੱਲ ਨਹੀਂ ਕਰ ਸਕਦੇ, ਹੈ ਕੋਈ?
ਨਹੀਂ, ਇਹ ਬਿਲਕੁਲ ਗਲਤ। ਮੇਰਾ ਬੇਟਾ ਨਾ ਤਾਂ ਪਾਰਟੀ ਦਾ ਮੈਂਬਰ ਹੈ, ਮੇਰਾ ਬੇਟਾ, ਮੈਂ ਆਪਣੇ ਦਫ਼ਤਰ ਦੇ ਵਿੱਚ ਉਸ ਨੂੰ ਲਾਇਆ ਸੀ ਕਿ ਦਫ਼ਤਰ ਦਾ ਕੰਮ ਇੰਨਾ ਜ਼ਿਆਦਾ ਹੈ ਕਿ ਉਹਨੂੰ ਕੋਈ ਇਕੱਲਾ ਬੰਦਾ ਸੰਭਾਲ ਨਹੀਂ ਸਕਦਾ, ਇਸ ਲਈ ਉਹਨੂੰ ਜੋ ਇੰਸਟਰਕਸ਼ਨਾਂ ਮਿਲਦੀਆਂ ਸੀ ਉਹ ਮੇਰੇ ਵੱਲੋਂ ਮਿਲਦੀਆਂ ਸੀ। ਮੈਂ ਜੋ ਵੀ ਪੈਸੇ ਜਿਹੜੇ ਲਾਉਣੇ ਸੀ, ਪੰਚਾਇਤਾਂ ਆਉਂਦੀਆਂ ਸੀ, ਮੈਮੋਰੰਡਮ ਲੈ ਕੇ ਆਉਂਦੀਆਂ ਸੀ, ਉਹਨਾਂ ਪੰਚਾਇਤਾਂ ਨੂੰ ਉਹ ਜਿਸ ਤਰ੍ਹਾਂ ਉਹਨੂੰ ਕਿਹਾ ਜਾਂਦਾ ਸੀ ਉਸ ਤਰ੍ਹਾਂ। ਨਾਲ ਉਹਦੇ ਅੰਕੜਾ ਵਿਭਾਗ ਬੈਠਾ ਸੀ ਉੱਥੇ, ਅੰਕੜਾ ਵਿਭਾਗ ਵੀ ਉਹਨੂੰ ਅਪਰੂਵ ਕਰਦਾ ਸੀ ਕਿ ਹਾਂ ਇਹ ਪੈਸਾ ਲੱਗ ਸਕਦਾ ਇੱਥੇ, ਆ ਨਹੀਂ ਲੱਗ ਸਕਦਾ, ਉਹਦੇ ਮੁਤਾਬਕ ਹੁੰਦਾ ਸੀ। ਜਿਹੜੇ ਲੋਕਾਂ ਦਾ ਕੋਈ ਕੰਮ ਕਦੇ ਨਹੀਂ ਹੋਇਆ ਹੁੰਦਾ ਜਾਂ ਕੋਈ ਪਰਸਨਲ ਗਰੱਜ ਹੋ ਗਿਆ, ਤਾਂ ਉਹਨਾਂ ਨੇ ਫਿਰ ਉਹ ਮੇਰੇ ਬੇਟੇ 'ਤੇ ਚਾਰਜ ਲਾਉਣੇ ਸ਼ੁਰੂ ਕਰਤੇ ਕਿ ਇਹ ਬੇਟਾ ਹੈ ਜਿਹੜਾ ਇਹੀ ਐਮ ਪੀ ਬਣਿਆ ਫਿਰਦਾ। ਕਦੇ ਐ ਨਹੀਂ ਹੁੰਦਾ, ਕਿਸੇ ਹੋਰ ਪਾਰਟੀ 'ਚ ਭਾਵੇਂ ਹੋ ਜੇ, ਪਰ ਆਮ ਆਦਮੀ ਪਾਰਟੀ 'ਚ ਕਦੇ ਵੀ ਜਿਹੜਾ ਕੋਈ ਐਮ ਪੀ ਹੈ ਜਾਂ ਐਮ ਐਲ ਏ ਹੈ ਜਾਂ ਉਹ ਇਸ ਤਰ੍ਹਾਂ ਅਧਿਕਾਰ ਨਹੀਂ ਦਿੰਦਾ ਆਪਦੇ ਕਿਸੇ ਫੈਮਿਲੀ ਮੈਂਬਰ ਨੂੰ।
ਅ, ਪ੍ਰੋਫੈਸਰ ਸਾਹਿਬ, ਤੁਸੀਂ ਅ, ਫਰੀਦਕੋਟ ਦੀ ਜੇ ਗੱਲ ਕਰੀਏ ਤਾਂ ਕਿਹਨੂੰ ਮੁੱਖ ਟੱਕਰ ਦੇ ਰਹੇ ਹੋ, ਕਿਹਨੂੰ ਮੰਨਦੇ ਹੋ ਤੁਹਾਨੂੰ ਜਿਹੜਾ ਮੁੱਖ ਟੱਕਰ ਦੇ ਰਿਹਾ, ਦੂਜੀ ਪਾਰਟੀ ਦਾ ਦੇ ਰਿਹਾ ਜਾਂ ਤੁਸੀਂ ਦੇ ਰਹੇ ਹੋ?
ਦੇਖੋ, ਇੱਥੇ ਇੱਕ ਅਕਾਲੀ ਪਾਰਟੀ ਨੇ ਜਿਹੜਾ ਗੁਲਜ਼ਾਰ ਸਿੰਘ ਰਾਣੀਕੇ ਲਿਆ ਕੇ ਫੀਲਡ ਕੀਤਾ, ਉਹ ਅੰਮ੍ਰਿਤਸਰ ਜ਼ਿਲ੍ਹੇ ਚੋਂ ਅਟਾਰੀ ਕੋਲ ਦਾ ਬੰਦਾ ਹੈ, ਪਹਿਲਾਂ ਮੰਤਰੀ ਵੀ ਰਿਹਾ। ਮੰਤਰੀ ਹੋਣ ਦੇ ਨਾਤੇ ਉਹਦੇ ਉੱਤੇ ਚਾਰਜਸ ਵੀ ਬਹੁਤ ਲੱਗੇ ਹੋਣਗੇ, ਲੋਕ ਕਹਿੰਦੇ ਨੇ, ਅਖਬਾਰਾਂ ਵਿੱਚ ਵੀ ਆਉਂਦਾ ਰਿਹਾ, ਛਪਦਾ ਰਿਹਾ। ਤਾਂ ਉਹ ਬੰਦਾ ਬਾਹਰੋਂ ਆਇਆ, ਇੱਕ ਆਊਟਸਾਈਡਰ ਨੂੰ ਥੋੜ੍ਹੇ ਕੀਤੇ ਇੱਕ ਫਰੀਦਕੋਟ ਦਾ ਜਿਹੜਾ ਕੰਸਟੀਚੁਐਂਸੀ ਦਾ ਲੋਕਲ ਵੋਟਰ ਹੈ ਉਹ ਐਕਸੈਪਟ ਨਹੀਂ ਕਰਦਾ। ਮੈਂ ਕਹਿੰਦਾ ਵੀ ਉਹ ਟੱਕਰ 'ਚ ਆਉਂਦਾ ਹੀ ਨਹੀਂ। ਦੂਜੇ ਪਾਸੇ ਕਾਂਗਰਸ ਪਾਰਟੀ ਨੇ ਜਿਹੜਾ ਮੁਹੰਮਦ ਸਦੀਕ ਖੜ੍ਹਾ ਕੀਤਾ ਹੈ, ਮੁਹੰਮਦ ਸਦੀਕ ਇੱਕ ਗਾਇਕ ਦੇ ਤੌਰ 'ਤੇ ਪ੍ਰਸਿੱਧ ਹੈ, ਪਹਿਲਾਂ ਵੀ ਰਿਹਾ, ਗਾਇਕੀ ਕਰਦਾ ਰਿਹਾ, ਅਤੇ ਜਿੱਥੇ ਕਿਤੇ ਉਹ ਐਮ ਐਲ ਏ ਦੇ ਤੌਰ 'ਤੇ ਗਿਆ ਅਤੇ ਉਹਦਾ ਰਿਕਾਰਡ ਦੱਸਦਾ ਕਿ ਉਹ ਬਹੁਤਾ ਸਫਲ ਨਹੀਂ ਹੋਇਆ, ਕਿਉਂਕਿ ਇੱਕ ਗਾਇਕ ਅਤੇ ਇੱਕ ਜਿਹੜਾ ਪਾਰਲੀਮੈਂਟੇਰੀਅਨ ਹੋਣਾ, ਇੱਕ ਲੈਜਿਸਲੇਚਰ ਦੇ ਵਿੱਚ ਹੋਣਾ ਇੱਕ ਜਿਹੜਾ, ਉਹ ਵੱਖਰੀਆਂ ਗੱਲਾਂ ਨੇ। ਤਾਂ ਹੁਣ ਮੈਂ ਕਹਿੰਦਾ ਵੀ ਜੇ ਮੁਹੰਮਦ ਸਦੀਕ ਪਾਰਲੀਮੈਂਟ ਵਾਸਤੇ ਲੜ ਕੇ ਜਾਂਦਾ ਅਤੇ ਉਹ ਜੇ ਪਹੁੰਚ ਵੀ ਜਾਂਦਾ ਉੱਥੇ, ਤਾਂ ਕੀ ਉੱਥੇ ਗਾਇਕੀ ਕਰੂਗਾ? ਕੀ ਉੱਥੇ ਕੋਈ ਇਸ ਤਰ੍ਹਾਂ ਦੇ ਉਹ ਆਪਦੇ ਅਖਾੜੇ ਲਾਊਗਾ? ਤਾਂ ਲੋਕ ਮੇਰੇ ਖਿਆਲ ਇਹ ਸਮਝਣਗੇ, ਲੋਕ ਸਮਝਣਗੇ ਕਿ ਮੈਂ ਇੱਕ ਐਜੂਕੇਸ਼ਨਿਸਟ ਹੋਣ ਦੇ ਨਾਤੇ ਐਜੂਕੇਸ਼ਨ ਲਈ ਕੀ ਕੰਮ ਕੀਤਾ, ਮੈਂ ਹੈਲਥ ਵਾਸਤੇ ਕੀ ਕੰਮ ਕੀਤਾ, ਮੈਂ ਦਲਿਤਾਂ ਵਾਸਤੇ ਕੀ ਕੰਮ ਕੀਤਾ, ਮੈਂ ਜਿਹੜਾ ਸ ਸਕੂਲਾਂ ਦੇ ਵਿੱਚ ਜਿੱਥੇ ਕਿਤੇ ਕੋਈ ਪੈਸਾ ਨਹੀਂ ਸੀ ਲੱਗਿਆ, punjab ਸਰਕਾਰ ਨੇ ਹਲੇ ਤੱਕ ਨਹੀਂ ਲਾਇਆ, ਉੱਥੇ ਮੈਂ ਕਿੰਨਾ ਪੈਸਾ ਐਮਪੀ ਲੈਡ ਚੋਂ ਹੀ ਲਾਤਾ, ਜਿਹੜਾ ਕਿ ਬਹੁਤ ਥੋੜ੍ਹਾ ਪੈਸਾ ਹੁੰਦਾ। ਇਹ ਗੱਲਾਂ ਜਿਹੜੀਆਂ ਮੈਂ ਸਮਝਦਾ ਵੀ ਲੋਕਾਂ ਨੂੰ ਪਤਾ ਹੈ, ਉਹ ਸਮਝਦੇ ਨੇ, ਉਹ ਇਹਦਾ ਕ੍ਰੈਡਿਟ ਮੈਨੂੰ ਦੇਣਗੇ।
ਜੇਕਰ ਗੱਲ ਕਰੀਏ ਦੋ ਹਜ਼ਾਰ ਚੌਦਾਂ ਲੋਕ ਸਭਾ ਚੋਣ ਦੀ, ਤਾਂ ਸਭ ਤੋਂ punjab ਦੀ ਗੱਲ ਕਰੀਏ, punjab ਦੇ ਵਿੱਚ ਸਭ ਤੋਂ ਵੱਧ ਵੋਟਾਂ ਲੈਣ ਵਾਲਿਆਂ ਦੇ ਵਿੱਚ ਦੂਜੇ ਨੰਬਰ 'ਤੇ ਜਿਹੜੀ ਲੀਡ ਪ੍ਰਾਪਤ ਕੀਤੀ ਸੀ ਪ੍ਰੋਫੈਸਰ ਸਾਹਿਬ ਸਿੰਘ ਨੇ ਕੀਤੀ ਸੀ। ਇਸ ਵਾਰ ਕੀ ਸੋਚਦੇ ਆ ਪ੍ਰੋਫੈਸਰ ਸਾਹਿਬ ਸਿੰਘ?
ਇਸ ਵਾਰ ਦੇਖੋ ਜੀ, ਉਦੋਂ ਲੀਡ ਲਈ ਸੀ ਔਰ ਲਗਭਗ ਪੌਣੇ ਦੋ ਲੱਖ ਵੋਟ ਤੇ ਮੈਂ ਆਪਣੇ ਨਜ਼ਦੀਕੀ ਰਾਈਵਲ ਜਿਹੜਾ ਸੀ ਉਹਨੂੰ ਹਰਾਇਆ ਸੀ। ਹੁਣ ਵੀ ਮੈਂ ਸਮਝਦਾ ਕਿ ਲੋਕ ਮੇਰੇ ਪਿਛਲੇ ਕੰਮ ਨੂੰ ਦੇਖ ਕੇ ਇੰਨਾ ਕੁ ਸਮਝ ਗਏ ਨੇ ਉਹ ਕਿ ਵੀ ਹਾਂ, ਜੇ ਕੋਈ ਕੰਮ ਕਰ ਸਕਦਾ ਤਾਂ ਇੱਕ ਐਜੂਕੇਟਿਡ, ਲੋਕ ਹਿਤੈਸ਼ੀ ਤੇ ਅਜਿਹੀ ਪਾਰਟੀ ਦਾ ਬੰਦਾ ਹੀ ਕੰਮ ਕਰ ਸਕਦਾ ਜਿਹੜੀ ਪਾਰਟੀ ਲੋਕਾਂ ਦੇ ਹਿੱਤਾਂ ਨੂੰ ਲੈ ਕੇ ਹੋਂਦ ਵਿੱਚ ਆਈ ਹੈ ਤੇ ਕੁਛ ਕਰਕੇ ਦਿਖਾ ਰਹੀ ਹੈ। ਦਿੱਲੀ ਦੇ ਵਿੱਚ ਉਹ ਪਾਰਟੀ ਕਰਕੇ ਦਿਖਾ ਰਹੀ ਹੈ। ਤਾਂ ਜਦੋਂ ਲੋਕ ਮੈਨੂੰ ਜੱਜਮੈਂਟ ਕਰਨਗੇ, ਮੇਰੀ ਜੱਜਮੈਂਟ ਉਹ ਦਿੱਲੀ ਦੇ ਕੰਮਾਂ ਨਾਲ, ਦਿੱਲੀ ਦੇ ਵਿੱਚ ਸਰਕਾਰ ਚਲਾ ਰਹੀ ਪਾਰਟੀ ਹੈ ਜਿਹੜੀ, ਉਹਦੇ ਨਾਲ ਜੋੜ ਕੇ ਕਰਨਗੇ। ਇਸ ਲਈ ਮੈਂ ਇਸ ਵਾਰ ਵੀ ਆਮ ਆਦਮੀ ਪਾਰਟੀ ਦੀ ਜਿੱਤ ਜਿਹੜੀ ਹੈ ਉਹ ਯਕੀਨੀ ਬਣਾਊਂਗਾ ਔਰ ਲੋਕ ਸਭਾ ਦੇ ਵਿੱਚ ਜਾਊਂਗਾ ਤੇ ਆਉਣ ਵਾਲੀ ਲੋਕ ਸਭਾ ਵਿੱਚ ਜੋ ਪਹਿਲਾਂ ਮੈਂ ਆਪਦੀ ਪਰਫਾਰਮੈਂਸ ਦਿੱਤੀ ਹੈ ਉਦੋਂ ਵਧੀਆ ਪਰਫਾਰਮੈਂਸ ਦੇਊਂਗਾ।
ਲਾਸਟ ਸਵਾਲ ਪ੍ਰੋਫੈਸਰ ਸਾਹਿਬ ਸਿੰਘ ਜੀ, ਮੰਨ ਲਓ ਤੁਹਾਨੂੰ ਫਤਵਾ ਮਿਲ ਜਾਂਦਾ, ਲੋਕ ਸਭਾ ਦੇ ਵਿੱਚ ਲੋਕ ਤੁਹਾਨੂੰ ਜਿਹੜਾ ਹੈ ਭੇਜ ਦਿੰਦੇ ਹੈ, ਇਸ ਵਾਰ ਜੇ ਤੁਸੀਂ ਜਿੱਤ ਕੇ ਉੱਥੇ ਜਾਂਦੇ ਤੇ ਫਰੀਦਕੋਟ ਲੋਕ ਸਭਾ ਹਲਕੇ ਦੇ ਵਿੱਚ ਕੀ ਟੀਚਾ ਰੱਖਿਆ, ਕੀ ਗਿਫਟ ਸਭ ਤੋਂ ਵੱਡਾ ਕੀ ਤੁਸੀਂ ਲੋਕਾਂ ਵਾਸਤੇ ਲੈ ਕੇ ਆਉਂਗੇ?
ਦੇਖੋ, ਲੋਕਾਂ ਲੋਕਾਂ ਦੀਆਂ ਲੋੜਾਂ ਮੁਤਾਬਕ ਅਗਲੀਆਂ ਪ੍ਰਪੋਜ਼ਲਾਂ ਬਣਦੀਆਂ ਨੇ। ਲੋਕਾਂ ਦੀ ਜੱਜਮੈਂਟ ਕੀਤੀ ਜਾ ਰਹੀ ਹੈ। ਇਹਨਾਂ ਇਲੈਕਸ਼ਨਾਂ 'ਚ ਪਤਾ ਲੱਗੂਗਾ ਕਿ ਲੋਕ ਲੋਕ ਕੀ ਚਾਹੁੰਦੇ ਨੇ ਤੇ ਉਹ ਲੋਕਾਂ ਦੀ ਡਿਮਾਂਡ, ਲੋਕਾਂ ਦੀ ਰਿਕੁਆਇਰਮੈਂਟ ਵਿੱਚੋਂ ਹੀ ਉਹਨਾਂ ਉਹਨਾਂ ਦੀ ਜਿਹੜੀ ਅਗਲੀਆਂ ਪ੍ਰਪੋਜ਼ਲਾਂ ਬਣਨਗੀਆਂ ਤੇ ਉਹ ਪ੍ਰਪੋਜ਼ਲਾਂ ਜਿਵੇਂ ਮੈਂ ਪਹਿਲਾਂ ਪਾਰਲੀਮੈਂਟ ਵਿੱਚ ਉਠਾਉਂਦਾ ਰਿਹਾ, ਇਸ਼ੂ ਉਠਾਉਂਦਾ ਰਿਹਾ ਪਾਰਲੀਮੈਂਟ ਵਿੱਚ, ਆ ਕੁਦਰਤੀ ਕਰੋਪੀ ਹੈ ਜਿਹੜੀ, ਇਹ ਹੁਣ ਜੋ ਕਿਸਾਨਾਂ ਦੀਆਂ ਫਸਲਾਂ ਦਾ ਬੁਰਾ ਨੁਕਸਾਨ ਹੋ ਰਿਹਾ, ਇਹਨੂੰ ਪਾਰਲੀਮੈਂਟ ਵਿੱਚ ਹੁਣ ਵੀ ਉਠਾਊਂਗਾ ਮੈਂ। ਇਹ ਤੋਂ ਪਹਿਲਾਂ ਵੀ ਹੈ, ਇਹ ਤੋਂ ਪਹਿਲਾਂ ਧਰਮਕੋਟ ਇਲਾਕੇ 'ਚ ਸਤਲੁਜ ਦੀ ਮਾਰ ਹੇਠਾਂ ਆਏ ਪਿੰਡ ਜਿਹੜੇ ਆ ਤੁਸੀਂ ਬੰਦ, ਉਹਨਾਂ ਦੇ ਮਸਲੇ ਉਠਾਏ ਨੇ। ਇਹ ਤੋਂ ਪਹਿਲਾਂ ਮੈਂ ਸਵਾਮੀਨਾਥਨ ਦਾ ਮਸਲਾ, ਉਸ ਰਿਪੋਰਟ ਦਾ ਮਸਲਾ ਉਠਾਇਆ ਸੀ ਔਰ ਮੋਦੀ ਨੇ ਉਦੋਂ ਲਾਗੂ ਨਹੀਂ ਕੀਤਾ।
ਪਰ ਉਸ ਤੋਂ ਬਾਅਦ ਜਦੋਂ ਅਸੀਂ ਸਵਾਮੀਨਾਥਨ ਕਮਿਸ਼ਨ ਦੀਆਂ ਜਿਹੜੀਆਂ ਲੱਭਤਾਂ ਸੀ ਉਹ ਲੋਕਾਂ ਦੇ ਸਾਹਮਣੇ ਰੱਖੀਆਂ, ਤਾਂ ਦਿੱਲੀ ਦੀ ਸਰਕਾਰ ਨੇ ਉਹਨੂੰ ਫਟਾਫਟ ਲਾਗੂ ਕਰਤਾ। ਤਾਂ ਹੁਣ ਦਿੱਲੀ ਦੀ ਸਰਕਾਰ ਸਵਾਮੀਨਾਥਨ ਦੀਆਂ ਰਿਪੋਰਟਾਂ 'ਤੇ ਆਧਾਰਿਤ ਕਿਸਾਨਾਂ ਨੂੰ ਰਾਹਤ ਦੇ ਰਹੀ ਹੈ। ਤਾਂ ਇਹ ਇਹ ਮਸਲੇ ਜਿਹੜੇ ਆ ਹੁਣ ਵੀ ਉਠਾਏ ਜਾਣਗੇ। ਲੋਕਾਂ ਦੇ ਜਿੰਨੇ ਮਸਲੇ ਐਜੂਕੇਸ਼ਨ ਨਾਲ ਸੰਬੰਧਿਤ, ਦਲਿਤਾਂ ਦੇ ਮਸਲੇ ਕਿ ਦਲਿਤਾਂ ਦੇ ਬੱਚਿਆਂ ਨਾਲ ਸੰਬੰਧਿਤ, ਪੈਨਸ਼ਨ, ਬੁਢਾਪਾ ਪੈਨਸ਼ਨਾਂ ਨਹੀਂ ਮਿਲਦੀਆਂ, ਉਹ ਉਹ ਮਸਲੇ, ਤੇ ਇਹ ਤੋਂ ਬਿਨਾਂ ਜਿਹੜੇ ਬੱਚਿਆਂ ਨੂੰ ਐਜੂਕੇਸ਼ਨ ਦੇਣ ਵਾਸਤੇ ਸਰਕਾਰ ਵੱਲੋਂ ਸਹੂਲਤਾਂ ਮਿਲਣੀਆਂ ਚਾਹੀਦੀਆਂ ਸੀ, ਉਹ ਰੁਕੀਆਂ ਹੋਈਆਂ। ਮਨਰੇਗਾ ਦੇ ਪੈਸੇ, ਮਨਰੇਗਾ ਦੀਆਂ ਦਿਹਾੜੀਆਂ ਨਹੀਂ ਮਿਲਦੀਆਂ। ਆਂਗਣਵਾੜੀ ਸਿਸਟਮ ਜਿਹੜਾ ਹੈ ਉਹ ਸ਼ੁਰੂ ਕੀਤਾ ਸੀ ਸਰਕਾਰ ਨੇ, ਪਰ ਆਂਗਣਵਾੜੀ ਦੇ ਜਿਹੜੇ ਕਰਮਚਾਰੀ ਨੇ ਉਹ ਔਰਤਾਂ ਨੇ ਵਿਚਾਰੀਆਂ ਰੁਲਦੀਆਂ ਫਿਰਦੀਆਂ ਨੇ, ਉਹਨਾਂ ਦੀ ਕੋਈ ਬਾਤ ਨਹੀਂ ਪੁੱਛਦਾ। ਇਹ ਸਾਰੇ ਮਸਲੇ, ਰਮਸਾ ਰਾਸਾ ਦੇ ਟੀਚਰਾਂ ਨਾਲ ਕੀ ਹੋ ਰਿਹਾ, ਉਹਨਾਂ ਨੂੰ ਕੱਢਿਆ ਜਾ ਰਿਹਾ, ਇਹ ਸਾਰੇ ਮਸਲੇ ਮੈਂ ਪਾਰਲੀਮੈਂਟ ਦੇ ਵਿੱਚ ਦੁਬਾਰਾ ਲੈ ਕੇ ਜਾਊਂਗਾ ਔਰ ਉਹਨਾਂ ਲੋਕਾਂ ਨੂੰ ਦੱਸੂਗਾ ਕਿ ਇੱਧਰ punjab ਦੀ ਅਸੈਂਬਲੀ ਵਿੱਚ ਵੀ ਆਮ ਆਦਮੀ ਪਾਰਟੀ ਹੀ ਇਹ ਮਸਲੇ ਚੁੱਕ ਸਕਦੀ ਹੈ ਤੇ ਪਾਰਲੀਮੈਂਟ ਦੇ ਵਿੱਚ ਵੀ ਆਮ ਆਦਮੀ ਪਾਰਟੀ ਦਾ ਐਮਪੀ ਹੀ ਮਸ ਇਹ ਮਸਲੇ ਚੁੱਕੂਗਾ ਤੇ ਮੈਂ ਚੁੱਕੂਗਾ।
ਧੰਨਵਾਦ ਜੀ D five channel Punjabi ਨਾਲ ਗੱਲਬਾਤ ਕਰਨ ਲਈ। ਇਹ ਸਨ ਫਰੀਦਕੋਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਪ੍ਰੋਫੈਸਰ ਸਾਹਿਬ ਸਿੰਘ। ਉਹਨਾਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਨੇ ਦੱਸਿਆ ਕਿ ਕੀ ਕੀ ਮੁੱਦੇ ਲੈ ਕੇ ਚੱਲੇ ਹੈ, ਸਾਰੀਆਂ ਉਹਨਾਂ ਨੇ ਗੱਲਬਾਤ ਕੀਤੀ, ਕਿਹੜੀਆਂ ਪਾਰਟੀਆਂ ਨਾਲ ਟੱਕਰ ਹੈ, ਕੀ ਇਸ ਵਾਰ ਕਿੱਥੇ ਖੜ੍ਹੇ ਹੈ। ਇਹ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਫਰੀਦਕੋਟ ਲੋਕ ਸਭਾ ਹਲਕੇ ਦੇ ਲੋਕ ਕਿਸ 'ਤੇ ਵਿਸ਼ਵਾਸ ਚਾਹੁੰਦੇ ਹੈ, ਕਿਹਨਾਂ ਨੂੰ ਜਿਹੜਾ ਹੈਗਾ ਆਉਣ ਵਾਲੀ ਜਿਹੜੀ ਲੋਕ ਸਭਾ ਦੇ ਵਿੱਚ ਜਿਤਾ ਕੇ ਭੇਜਦੇ ਹੈ। ਫਰੀਦਕੋਟ ਤੋਂ ਕੈਮਰਾਮੈਨ ਅਮਿਤ ਦੇ ਨਾਲ D five channel Punjabi ਲਈ ਗੁਰਜੀਤ ਰਮਾਣਾ।